ਲਓ ਜੀ, ਮਾਤਾ ਮੇਰੇ ਪੇਠਾ ਤੋੜ ਕੇ ਲਿਜਾ ਰਹੇ ਨੇ ਤੇ ਗਿਆਰਾਂ ਬਾਰਾਂ ਵੱਜ ਚੁੱਕੇ ਆਗੇ ਦੁਪਹਿਰ ਦੇ, ਤੇ ਸਾਰਾ ਦਿਨ ਸਾਡਾ ਇੱਥੇ ਹੀ ਲੰਘਣਾ ਹੁਣ। ਤੇ ਮੰਮੀ, ਪੇਠੇ ਤੋਂ ਬਾਅਦ ਕੀ ਤੋੜਨਾ ਆਪਾਂ?
ਇੱਥੇ ਤੋਂ ਬਾਅਦ ਬੇਟਾ ਟਮਾਟਰ।
ਟਮਾਟਰ। ਤੇ ਟਮਾਟਰਾਂ ਤੋਂ ਬਾਅਦ?
ਟਮਾਟਰਾਂ ਤੋਂ ਬਾਅਦ ਖੀਰਾ।
ਖੀਰਾ। ਖੀਰੇ ਤੋਂ ਬਾਅਦ?
ਖੀਰੇ ਤੋਂ ਬਾਅਦ ਸ਼ਿਮਲਾ ਮਿਰਚ।
ਸ਼ਿਮਲਾ ਮਿਰਚ। ਤੇ ਦੋਸਤੋ, ਅਸੀਂ ਘਰ 'ਚ ਪੰਜ ਮੈਂਬਰ ਆ, ਪੰਜਾਂ ਦੀ ਹਰ ਇੱਕ ਦੀ ਡਿਊਟੀ ਅਲੱਗ-ਅਲੱਗ ਲੱਗੀ ਹੋਈ ਆ। ਮੇਰੀ ਤੇ ਮੇਰੀ ਮਾਤਾ ਦੀ ਡਿਊਟੀ ਖੇਤ ਹੁੰਦੀ ਆ, ਅਸੀਂ ਇੱਥੇ ਤੜਾਈ ਦਾ ਕੰਮ ਦੇਖਦੇ ਆ। ਮੇਰਾ ਕੰਮ ਆ ਬਹਾਈ ਦਾ, ਕਿਵੇਂ ਹੋ ਗਿਆ ਬੀਜ ਬਿਜਾਈ ਦਾ, ਕੀ ਲਾਉਣਾ, ਕਿਹੜੀ ਸਬਜ਼ੀ ਲਾਉਣੀ ਆ। ਤੇ ਮੰਮੀ ਦਾ ਕੰਮ ਆ ਤੜਾਈ ਦਾ, ਤੇ ਵਾਈਫ ਦਾ ਕੰਮ ਆ ਘਰ ਦੇ ਕੰਮ ਕਰਨੇ, ਤੇ ਫਾਦਰ ਸਾਹਿਬ ਦਾ ਕੰਮ ਆ ਆਪਣਾ ਸਬਜ਼ੀ ਜਿਹੜੀ ਅਸੀਂ ਤੋੜਦੇ ਆ ਉਹ ਸੇਲ ਕਰਨਾ। ਤੇ ਬੇਟਾ ਆਪਣਾ ਸਟੱਡੀ ਕਰਦਾ ਜੀ, ਤਿੰਨ ਸਾਲ ਦਾ ਬੇਟਾ ਆਪਣਾ। ਤੇ ਮੰਮੀ, ਕੀ ਕਹਿਣਾ ਚਾਹੁੰਦੇ ਹੋ?
ਬੇਟਾ, ਮੈਂ ਕਹਿੰਦੀ ਆ ਕੰਮ
ਤੇ ਪਹਿਲਾਂ ਇਹ ਦੱਸੋ ਵੀ ਇੱਥੇ ਰਹਿ ਕੇ ਖੁਸ਼ ਹੋ ਤੁਸੀਂ?
ਪੂਰੇ ਖੁਸ਼।
ਹੈਂ?
ਠੰਡੀ ਹਵਾ ਲੱਗਦੀ ਆ।
ਹਾਂ।
ਮੱਖੀ ਨਹੀਂ, ਕੋਈ ਮੱਛਰ ਨਹੀਂ।
ਹਾਂ।
ਜੀ ਲੱਗਦਾ ਫਸਲ ਦੇਖ ਕੇ।
ਜਾਣੀ ਇਦਾਂ ਤਾਂ ਨਹੀਂ ਲੱਗਦਾ ਵੀ ਗਰਮੀ ਆ?
ਨਾ, ਬਿਲਕੁਲ ਗਰਮੀ ਨਹੀਂ ਲੱਗਦੀ ਬੇਟਾ, ਪੂਰਾ ਦੁਪਹਿਰਾ ਹੁਣ।
ਹੈਂ? ਹਾਂ, ਜਾਣੀ ਆਪਾਂ ਨੂੰ ਤੇ ਸੱਤ ਵੱਜ ਜਾਣੇ ਹਨਾ?
ਛੇ ਸੱਤ ਵੱਜ ਜਾਣੇ।
ਇਹ ਸਾਰਾ ਦੁਪਹਿਰਾ ਆਪਣੇ ਉੱਪਰ ਦੀ ਲੰਘਣਾ ਨਾ।
ਉੱਪਰ ਦੀ ਲੰਘਣਾ।
ਹਾਂ।
ਗੁਰੂ ਦੀ ਕਿਰਪਾ, ਕੋਈ ਥਕਾਵਟ ਨਹੀਂ।
ਹਾਂ।
ਕੋਈ ਅੱਕਣਾ ਨਹੀਂ, ਕੋਈ ਥੱਕਣਾ ਨਹੀਂ, ਮਿਹਨਤ ਕਰਦੇ ਆ, ਖੁਸ਼ ਰਹਿੰਦੇ ਆ।
ਤੇ ਜਾਣੀ ਆਪਣਾ ਕਹਿਣ ਦਾ ਮਤਲਬ ਇਹ ਆ ਵੀ ਜਿਹਦਾ ਬਾਹਰ ਦਾ ਨਹੀਂ ਬਣਦਾ, ਉਹ ਆਪਣਾ ਹੌਸਲਾ ਨਾ ਛੱਡੋ, ਉਹ ਇੱਥੇ ਰਹਿ ਕੇ ਕੋਈ ਨਾ ਕੋਈ ਆਪਣਾ ਕੰਮ ਕਰ ਲਓ ਤੇ ਮਿਹਨਤ ਦਾ ਜਿਹੜਾ ਫਲ ਆ ਉਹ ਜ਼ਰੂਰ ਮਿਲੂਗਾ ਨਾ।
ਜ਼ਰੂਰ ਮਿਲੂ ਰਾਜੇ, ਜ਼ਰੂਰ ਮਿਲੂ।
ਹਾਂ, ਜਾਣੀ ਸਬਰ ਰੱਖਣਾ ਪੈਣਾ ਹਨਾ।
ਰੱਖਣਾ ਪੈਣਾ, ਥੱਕ ਟੁੱਟ ਕੇ ਪੂਰੀ ਵਧੀਆ ਨੀਂਦ ਆਊ, ਕੋਈ ਦਵਾਈ ਲੈਣ ਦੀ ਲੋੜ ਨਹੀਂ।
ਹਾਂ, ਜਾਣੀ ਕੰਮ ਆਪ ਨੂੰ ਕਰਨਾ ਪੈਣਾ ਜਿੰਨਾ ਵੀ ਕਰਨਾ। ਹਾਂ।
ਰਾਜੇ, ਆਪ ਤੋਂ
ਜੇ ਕੰਮ ਵਧਾਉਣਾ ਤੁਸੀਂ ਬੰਦੇ ਵੀ ਲਾ ਸਕਦੇ ਹੋ ਤੇ ਫੇਰ ਵੀ ਨਾਲ ਜੇ ਤੁਸੀਂ ਕਰੋਗੇ ਨਾ।
ਨਾਲ ਰਹਿ ਕੇ ਕੰਮ ਬਣਨਾ ਐ ਨਾ ਵੀ ਤੁਸੀਂ ਘਰੇ ਰਹੋ।
ਬਿਲਕੁਲ ਬਿਲਕੁਲ।
ਇੱਥੇ ਮਜ਼ਦੂਰ ਛੱਡ ਦੋ, ਫੇਰ ਤੁਹਾਡਾ ਕੋਈ ਪੱਲੇ ਨਹੀਂ ਪੈਣਾ ਕੁਛ ਵੀ, ਪੱਲੇ ਪੈਣਾ ਆਪ ਧੁੱਪੇ ਮਰ ਕੇ।
ਆਹ ਦੇਖੋ ਜੀ, ਹੁਣ ਅਸੀਂ ਦੋਨੇ ਜਾਣੇ ਤੋੜ ਰਹੇ ਹਾਂ, ਪੇਠਾ ਤੋੜ ਲਿਆ ਤੇ ਇਸ ਤੋਂ ਬਾਅਦ ਫਿਰ ਟਮਾਟਰ, ਟਮਾਟਰਾਂ ਦੀ ਤੜਾਈ ਕਰਨੀ ਆ ਤੇ ਫੇਰ ਆਪਾਂ ਸ਼ਿਮਲਾ ਮਿਰਚ ਤੋੜਨੀ ਆ ਜੀ, ਫੇਰ ਖੀਰਾ, ਫੇਰ ਘੀਆ, ਸਾਰੀ ਸਬਜ਼ੀ ਤੋੜ ਕੇ ਫਿਰ ਉਸ ਤੋਂ ਬਾਅਦ ਆਪਾਂ ਲਿਫਾਫਿਆਂ 'ਚ ਪੈਕ ਕਰਾਂਗੇ, ਫਿਰ ਉਸ ਤੋਂ ਬਾਅਦ ਫਿਰ ਸੇਲ ਕਰਨ ਲਈ ਲੈ ਕੇ ਜਾਵਾਂਗੇ। ਤੇ ਦੋਸਤੋ, ਅੱਜ ਆਪਾਂ ਮਾਤਾ ਨੂੰ ਮ- ਪਹਿਲੀ ਵਾਰੀ ਕੈਮਰੇ ਦੇ ਸਾਹਮਣੇ ਲੈ ਕੇ ਆਏ ਆ ਤੇ ਮੰਮੀ ਡਰਦੇ ਸੀਗੇ, ਕਹਿੰਦੇ ਮੈਂ ਨਹੀਂ ਸਾਹਮਣੇ ਆਉਣਾ, ਬੋਲਿਆ ਨਹੀਂ ਜਾਣਾ ਕਹਿੰਦੇ। ਮੈਂ ਕਿਹਾ ਨਹੀਂ ਮੰਮੀ, ਕੋਈ ਚੱਕਰ ਨਹੀਂ। ਤੇ ਬਾਕੀ ਦੋਸਤੋ, ਦੱਸਿਓ ਵੀਡੀਓ ਆਪਣੀ ਕਿਵੇਂ ਦੀ ਲੱਗੀ ਤੇ ਇਦਾਂ ਦੀਆਂ ਵੀਡੀਓ ਆਪਾਂ ਆਪਣੇ ਖੇਤਾਂ ਦੀਆਂ ਪਾਉਂਦੇ ਰਹਾਂਗੇ। ਤੇ ਦੋਸਤੋ, ਬਾਕੀ ਜੇ ਕੰਮ ਸਾਡਾ ਚੰਗਾ ਲੱਗਦਾ, ਵੀਡੀਓ ਚੰਗੀ ਲੱਗਦੀ ਹੈਗੀ, ਵੀਡੀਓ ਆਪਣੀ ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ।